ਗੰਨਾ ਜਿਹੜਾ ਨਾ ਜੀ, ਇਹ ਆਪਦੇ ਆਪ 'ਚ ਇੱਕ ਦਵਾਈ ਹੈ। ਗੰਨੇ ਦੇ ਵਿੱਚ ਸਭ ਤੋਂ ਵੱਧ ਖੂਨ ਪੈਦਾ ਕਰਨ ਦੀ ਸ਼ਕਤੀ ਹੈ। ਕਈ ਅਸੀਂ ਸ਼ੂਗਰ ਦੇ ਮਰੀਜ਼ਾਂ ਨੂੰ ਕਿਹਾ ਵੀ ਗੰਨੇ ਦਾ ਰਸ ਪੀਆ ਕਰੋ, ਕਹਿੰਦੇ ਹੈ ਜੀ? ਮੈਂ ਕਿਹਾ ਹਾਂ ਜੀ, ਪੀਆ ਕਰੋ। ਤੁਹਾਨੂੰ ਜੀਭ ਦਾ ਟੇਸਟ ਡਿਵੈਲਪ ਕਰਨਾ ਸੋਢੀ ਸਾਹਿਬ, ਜਿੱਧਰ ਨੂੰ ਮਰਜ਼ੀ ਕਰ ਲਓ।
ਜੀ।
ਪੀਣ ਵਾਲੇ ਦਾਰੂ ਪੀ ਕੇ ਵੀ ਟੇਸਟ ਬਣਾ ਲੈਂਦੇ ਵੀ ਅੱਜ ਬੜੀ ਟੇਸਟੀ ਆ।
ਗੋਇਲ ਸਾਹਿਬ, ਗਰਮੀ ਦਾ ਮੌਸਮ ਹੈ ਤੇ ਗੰਨੇ ਦੇ ਜੂਸ ਵਾਲੀਆਂ ਰੇਹੜੀਆਂ ਤੇ ਮੈਂ ਵੇਖਿਆ ਕਿ ਲੋਕ ਮਤਲਬ ਲਾਈਨਾਂ 'ਚ ਖੜੇ ਹੁੰਦੇ ਆ। ਉਹ ਨਿੰਬੂ ਵੀ ਪਾਉਂਦਾ ਵਿੱਚ, ਪੁਦੀਨਾ ਵੀ ਪਾਉਂਦਾ, ਕਈ ਕੁਛ ਪਾਈ ਜਾਂਦਾ ਵਿੱਚ। ਗੰਨੇ ਦੇ ਜੂਸ ਦੇ ਫਾਇਦੇ ਕੀ ਹੈ ਔਰ ਇਹਨੂੰ ਪੀਣ ਦੀ ਸਹੀ ਵਿਧੀ ਕੀ ਹੈ? ਤੀਜਾ ਸਵਾਲ, ਸ਼ੂਗਰ ਵਾਲੇ ਪੀ ਸਕਦੇ ਆ ਕਿ ਨਹੀਂ ਪੀ ਸਕਦੇ?
ਗੰਨਾ ਜਿਹੜਾ ਨਾ ਜੀ, ਇਹ ਆਪਦੇ ਆਪ 'ਚ ਇੱਕ ਦਵਾਈ ਹੈ ਔਰ ਸਾਡੀ ਬਾਡੀ ਦੀ ਐਨਰਜੀ ਹੈ। ਜੇ ਲੋਕ ਮੈਨੂੰ ਕਹਿੰਦੇ ਨੇ ਗੋਇਲ ਸਾਹਿਬ ਕੋਈ ਵਧੀਆ ਜਿਹਾ ਮਲਟੀ ਵਿਟਾਮਿਨ ਦੱਸੋ ਕਿਹੜਾ, ਮੈਂ ਕਹਿਣਾ ਗੰਨਾ ਜਾਂ ਗੁੜ। ਤੇ ਕਿਉਂ? ਗੰਨੇ ਦੇ ਵਿੱਚ ਸਭ ਤੋਂ ਵੱਧ ਖੂਨ ਪੈਦਾ ਕਰਨ ਦੀ ਸ਼ਕਤੀ ਆ, ਬਲੱਡ ਸੈੱਲ ਇਨਕਰੀਜ਼ ਕਰਦਾ ਹੈ। ਕਈ ਅਸੀਂ ਸ਼ੂਗਰ ਦੇ ਮਰੀਜ਼ਾਂ ਨੂੰ ਕਿਹਾ ਵੀ ਗੰਨੇ ਦਾ ਰਸ ਪੀਆ ਕਰੋ, ਕਹਿੰਦੇ ਹੈ ਜੀ? ਮੈਂ ਕਿਹਾ ਹਾਂ ਜੀ, ਪੀਆ ਕਰੋ। ਕਿਉਂ? ਇਹਦੇ 'ਚ ਸੁਕਰੋਸ ਹੈ, ਇਹ 'ਚ ਸ਼ੂਗਰ ਨਹੀਂ ਹੈ। ਜਦੋਂ ਇਹ ਤੋਂ ਚੀਨੀ ਬਣਦੀ ਹੈ, ਉਹ ਉਹ ਕਾਰਬੋਹਾਈਡਰੇਟ ਹਾਈਡਰੇਟ ਪੈਦਾ ਕਰਦੀ ਹੈ, ਉਹ ਬਣ ਗਈ ਸ਼ੂਗਰ।
ਹੂੰ।
ਇਹਦੇ ਵਿੱਚ ਸ਼ੂਗਰ ਨਹੀਂ ਹੈ, ਇਹ ਸੁਕਰੋਸ ਹੈ। ਔਰ ਜਿਹੜਾ ਇਹ ਤੋਂ ਬਣਿਆ ਹੋਇਆ ਗੰਨੇ ਦੇ ਰਸ ਤੋਂ ਗੁੜ ਹੈ, ਉਹ ਹੋਰ ਕਮਾਲ ਹੈ। ਉਹ ਮਤਲਬ ਜੇ ਇੰਨੀ ਕੁ ਰੋੜੀ ਰੋਜ਼ ਖਾਧੀ ਜਾਵੇ, ਇੰਨੀ ਕੁ ਡਲੀ ਉਹਦੀ ਰੋਟੀ ਤੋਂ ਬਾਅਦ ਦੋ ਵਾਰੀ ਤਿੰਨ ਵਾਰੀ ਖਾਧੀ ਜਾਵੇ, ਤਾਂ ਬਾਡੀ ਦੇ ਵਿੱਚ ਥਕਾਵਟ ਹੋ ਹੀ ਨਹੀਂ ਸਕਦੀ ਸੋਢੀ ਸਾਹਿਬ ਕਦੇ ਵੀ।
ਠੀਕ ਹੈ ਜੀ।
ਗੰਨੇ ਦਾ ਰਸ ਪੀਣ ਦਾ ਸਭ ਤੋਂ ਵਧੀਆ ਸਮਾਂ ਜਿਹੜਾ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਾਂ ਸ਼ਾਮ ਨੂੰ ਚਾਰ ਪੰਜ ਵਜੇ ਜਦੋਂ ਸੂਰਜ ਵਾਪਸ ਜਾ ਰਿਹਾ ਹੁੰਦਾ, ਤਪਸ਼ ਛੱਡ ਰਿਹਾ ਹੁੰਦਾ, ਉਸ ਟਾਈਮ ਪੀਂਦੇ ਨੇ ਲੋਕ। ਔਰ ਜਿਹੜੇ ਲੋਕੀ ਸ਼ੂਗਰ ਦੇ ਮਰੀਜ਼ ਆ, ਉਹਨਾਂ ਨੂੰ ਚਾਹੀਦਾ ਪਲੇਨ ਗੰਨੇ ਦਾ ਰਸ ਪੀਣਾ, ਪਲੇਨ, ਜਿਹਦੇ ਵਿੱਚ ਕੁਛ ਨਾ ਪਾਇਆ ਹੋਵੇ, ਨਾ ਨਿੰਬੂ ਨਾ ਅਦਰਕ ਨਾ ਕੁਛ ਵੀ।
ਅੱਛਾ ਜੀ।
ਉਹਨੂੰ ਬਲਕਿ ਰਸ ਵਾਲੇ ਨੂੰ ਪੰਜ ਰੁਪਏ ਵੱਧ ਦਿਓ। ਦੇਖੋ ਆਪਾਂ ਹੋਰ ਇੰਨੇ ਖਰਚੇ ਕਰਦੇ ਆ, ਜੇ ਆਪਾਂ ਪੰਦਰਾਂ ਵਾਲੀ ਚੀਜ਼ ਦੇ ਵੀਹ ਦੇ ਦਾਂਗੇ ਉਹਨੂੰ, ਵੀਹ ਵਾਲੀ ਦੇ ਪੱਚੀ ਦੇ ਦਾਂਗੇ, ਉਹ ਤੁਹਾਨੂੰ ਇੱਕ ਤਾਂ ਇੱਜ਼ਤ ਬਹੁਤ ਦਊਗਾ, ਇੱਕ ਤੁਹਾਨੂੰ ਸਾਫ਼ ਕਰਕੇ ਪਿਲਾਊਗਾ। ਔਰ ਉਹਨੂੰ ਕਹੋ ਵੀ ਰੇਹੜੀ ਚੰਗੀ ਤਰ੍ਹਾਂ ਧੋ ਲਾ ਆਪਦੀ, ਤੇ ਉਦੋਂ ਬਰਤਨ ਜਿਹੜਾ ਥੱਲੇ ਉਹ ਧੋ ਲਾ, ਉਹਦੇ ਵਿੱਚ ਗੰਨੇ ਦਾ ਰਸ ਹੀ ਆਵੇ ਇਕੱਲਾ, ਔਰ ਜਿਵੇਂ ਆਇਆ ਉਵੇਂ ਛਾਣ ਕੇ ਦੇ ਦੇ ਮੈਨੂੰ, ਬਰਫ਼ ਵੀ ਨਾ ਪਾ। ਬਰਫ਼ ਆਪਦੀ ਮਰਜ਼ੀ ਨਾਲ ਪਵਾ ਲਓ ਬਾਅਦ 'ਚ ਜੇ ਤੁਹਾਡਾ ਦਿਲ ਕਰਦਾ, ਮਤਲਬ ਨਾ ਪਾਓ। ਉਹ ਜਿਹੜਾ ਰਸ ਹੈ ਨਾ ਜੀ, ਉਹ ਜਸਟ ਮੈਡੀਸਿਨ ਦੇ ਕੰਮ ਵਾਂਗੂ ਕੰਮ ਕਰੂਗਾ ਔਰ ਤੁਹਾਨੂੰ ਜੀਭ ਦਾ ਟੇਸਟ ਡਿਵੈਲਪ ਕਰਨਾ ਸੋਢੀ ਸਾਹਿਬ, ਜਿੱਧਰ ਨੂੰ ਮਰਜ਼ੀ ਕਰ ਲਓ।
ਜੀ।
ਪੀਣ ਵਾਲੇ ਦਾਰੂ ਪੀ ਕੇ ਵੀ ਟੇਸਟ ਬਣਾ ਲੈਂਦੇ ਵੀ ਅੱਜ ਬੜੀ ਟੇਸਟੀ ਆ, ਕੌੜੀ।
ਮੈਨੂੰ ਤਾਂ ਸਗੋਂ ਜੀ ਲੂਣ ਤੋਂ, ਪੁਦੀਨੇ ਤੋਂ ਤੇ ਨਿੰਬੂ ਤੋਂ ਬਿਨਾਂ ਬਾਹਲਾ ਸਵਾਦ ਲੱਗਦਾ।
ਹੂੰ ਬਹੁਤ ਸਵਾਦ ਹੁੰਦਾ। ਔਰ ਜੇ ਜੇ ਇਹਨੂੰ ਇੱਦਾਂ ਦਾ ਬਣਾਉਣਾ ਹੁੰਦਾ ਤਾਂ ਉੱਪਰ ਮਾਲਕ ਬੈਠਾ, ਉਹ ਕਿਹੜੇ ਰੰਗ ਨਹੀਂ ਪਾਉਂਦਾ। ਆੜੂ 'ਚ ਕਿੰਨੇ ਸਵਾਦ ਪਾਤੇ ਉਹਨੇ, ਕੱਲੇ 'ਚ, ਆਲੂ ਬੁਖਾਰੇ 'ਚ ਕਿੰਨੇ ਸਵਾਦ ਪਾਤੇ ਉਹਨੇ, ਗੰਨੇ ਦੇ ਰਸ 'ਚ ਵੀ ਪਾ ਸਕਦਾ ਸੀ।
ਸਹੀ। ਹੂੰ।
ਉਹਨੇ ਗੰਨੇ ਦੇ ਰਸ ਨੂੰ ਤੁਹਾਨੂੰ ਮਿੱਠਾ ਹੀ ਦਿੱਤਾ, ਉਹਨੇ ਜਾਣਬੁੱਝ ਕੇ ਦਿੱਤਾ, ਉਹਨੂੰ ਇਹਨੂੰ ਇੱਕ ਮੈਡੀਸਨ ਬਣਾਇਆ।
ਹੂੰ।
ਕਦੇ ਗੰਨੇ ਦੇ ਰਸ ਤੇ ਟੈਸਟ ਤਾਂ ਕਰਾ ਕੇ ਦੇਖੋ ਸੋਢੀ ਸਾਹਿਬ, ਤੁਹਾਡੇ ਲਈ ਕਿੰਨੇ ਬੈਨੀਫਿਟਡ ਆ ਇਹ। ਔਰ ਗੰਨੇ ਦਾ ਰਸ ਜਿਹੜੇ ਲੋਕ ਪੀਂਦੇ ਆ, ਮੈਂ ਕਹਿੰਦਾ ਬਹੁਤ ਹੀ ਭਾਗਿਆਸ਼ਾਲੀ ਆ ਜਿਹੜੇ ਉਹ ਪੀਂਦੇ ਆ। ਔਰ ਗੰਨੇ ਨੂੰ ਬਣਾਇਆ ਕਿਵੇਂ, ਰੀੜ੍ਹ ਦੀ ਹੱਡੀ ਵਰਗਾ, ਪੋਰੀ ਪੋਰੀ, ਤੁਹਾਡੀ ਪੂਰੇ ਸਕੈਲਟਨ ਨੂੰ ਮਜ਼ਬੂਤ ਕਰਨ 'ਚ।